ਅਠਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ ਦੱਸਿਆ ਜਾਂਦਾ ਵੀ ਸ਼ਾਮ ਸਿੰਘ ਅਟਾਰੀਵਾਲਾ ਜੀ ਨੇ ਇੱਥੇ ਆਪਣੀ ਫੌਜ ਭੇਜੀ ਸੀਗੀ, ਮਤਲਬ ਵੀ ਇਸ ਕਿਲ੍ਹੇ ਨੂੰ ਜਿੱਤਣ ਲਈ। ਜਸਰੋਟਾ ਕਿਲ੍ਹਾ, ਜਸਰੋ ਜਸਰੋਟਾ ਕਿਲ੍ਹਾ ਵਾ ਉੱਥੇ ਵੀ, ਉਹ ਵੀ kathua 'ਚ ਪੈਂਦਾ, ਤੇ ਇੱਕ ਆਹ ਜਸਮੇਰਗੜ੍ਹ ਕਿਲ੍ਹਾ। ਇਹਨਾਂ ਕਿਲ੍ਹਿਆਂ ਦੇ ਵਿੱਚ ਆਪਣੀ ਫੌਜ ਭੇਜੀ ਸੀ ਸ਼ਾਮ ਸਿੰਘ ਅਟਾਰੀਵਾਲਾ ਜੀ ਨੇ। ਇਹ ਟੁੱਟ ਫੁੱਟ ਚੁੱਕਿਆ ਸੀ, ਕਾ ਕਿਲ੍ਹਾ ਸਿੰਘ ਜੀ ਕੋਲ ਸੀ। ਉਰੇ ਆਓ, ਇੱਕ ਚੀਜ਼ ਦਿਖਾ ਦਿਆਂ। ਗੁੱਪੀ ਵੀਰੇ, ਕੈਮਰਾ ਮਾਰਿਓ। ਇਹਦੇ ਨਾਲ ਨਾਲ ਨਾ ਖਾਈ ਦਿਸੂਗੀ, ਆ ਥੱਲੇ ਤੁਹਾਨੂੰ ਖਾਈ ਦਿਸੂਗੀ। ਇਹ ਖਾਈ ਦੇ ਵਿੱਚ ਨਾ ਪਾਣੀ ਛੱਡਿਆ ਜਾਂਦਾ ਹੁੰਦਾ ਸੀ ਤੇ ਤੇ ਇਹਦੇ ਨਾਲ ਕੀ ਸੀ, ਇਹਦੇ ਵਿੱਚ ਜੀਵ ਜੰਤੂ ਛੱਡੇ ਜਾਂਦੇ ਸੀ, ਜਿਹਦੇ ਵਿੱਚ ਮਤਲਬ ਕੋਈ ਖਿਲੇ ਕਿਲੇ ਨੂੰ ਕੋਈ ਤੈਰ ਕੇ ਜਾਂ ਨੇੜੇ ਪਾਰ ਨਾ ਕਰੇ। ਜੇ ਕੋਈ ਪਾਣੀ ਦੇ ਸੰਪਰਕ 'ਚ ਆਉਂਦਾ ਸੀ ਤਾਂ ਉਹਦੇ ਨਾਲ ਕੀ ਸੀਗੇ, ਫਿਰ ਜੀਵ ਜੰਤੂ ਲੜ ਜਾਂਦੇ ਸੀ, ਤੇ ਜੇ ਕੋਈ ਉਹਨਾਂ ਤੋਂ ਬਚ ਕੇ ਆਊ ਤਾਂ ਫਿਰ ਫੈਰ ਤਾਂ ਮਾਰ ਹੀ ਸਕਦੇ ਸੀਗੇ, ਹਨਾ। ਆ ਇੱਧਰਲੇ ਪਾਸੇ ਵੀ ਤੁਹਾਨੂੰ ਚਾਰੇ ਪਾਸੇ ਇਹਦੇ ਖਾਈ ਬਣੀ ਹੋਈ ਨਜ਼ਰ ਆਊਗੀ। ਇਸ ਵਕਤ ਤੁਹਾਨੂੰ ਮੈਂ ਜਸਮੇਰਗੜ੍ਹ ਕਿਲ੍ਹੇ ਦੇ ਵਿੱਚ ਲੈ ਕੇ ਆ ਗਿਆ। ਵੱਡੀ ਗੱਲ ਤੁਹਾਨੂੰ ਇਹ ਦੱਸਦੇ ਆਂ ਵੀ ਇਹ kathua ਜ਼ਿਲ੍ਹੇ ਦੇ ਵਿੱਚ ਪੈਂਦਾ ਤੇ jammu kasmir ਦੇ ਵਿੱਚ ਅਸੀਂ ਪਹੁੰਚੇ ਹੋਏ। ਤੁਹਾਨੂੰ ਮੈਂ ਦੱਸਦੇ ਵੀ ਇਸ ਕਿਲ੍ਹੇ ਦੀ ਜਿਹੜੀ ਬਣਤਰ ਦੱਸੀ ਜਾਂਦੀ ਆ ਵੀ ਇੱਕ ਹਜ਼ਾਰ ਉੱਨੀ ਤੋਂ ਲੈ ਕੇ ਅਠਾਰਾਂ ਸੌ ਕੁਛ ਤੱਕ ਤੱਕ ਇਸ ਉੱਤੇ ਤਕਰੀਬਨ ਸਤਾਈ ਜਸਰੋਟਾ ਰਾਜਪੂਤਾਂ ਦਾ ਰਾਜ ਰਿਹਾ ਸੀਗਾ। ਇੰਨਾ ਪੁਰਾਣਾ ਕਿਲ੍ਹਾ ਵਾ। ਆਹ ਤੁਸੀਂ ਦੇਖ ਸਕਦੇ ਹੋ ਤੋਪਾਂ ਵਗੈਰਾ ਦੇ ਬੁਰਜ ਰੱਖੇ ਹੋਏ ਆ। ਇਹ ਥ੍ਰੀ ਪੈਰਾਪਿਟਸ ਵੀ ਨੇ, ਕਈਆਂ ਥਾਵਾਂ ਤੇ ਦੋ ਨੇ, ਮਤਲਬ ਆ ਫਾਇਰ ਕਰਨ ਵਾਸਤੇ। ਤੁਹਾਨੂੰ ਇੱਕ ਵੱਡੀ ਗੱਲ ਹੋਰ ਦੱਸਦੇ ਆ ਵੀ ਇਸ ਇਲਾਕੇ ਨੂੰ maharaja Ranjit Singh ਜੀ ਨੇ ਜਿੱਤ ਲਿਆ ਸੀਗਾ, ਤੇ ਇਹ ਏਰੀਆ ਜਿੱਤ ਕੇ ਫਿਰ ਧਿਆਨ ਸਿੰਘ ਡੋਗਰੇ ਦੇ ਸੁਪੁੱਤਰ ਹਰੀਹੀਰਾ ਸਿੰਘ ਨੂੰ ਇਹ ਏਰੀਆ ਦਿੱਤਾ ਸੀ, ਭਾਈ ਤੂੰ ਇੱਥੇ ਜਾ ਆਪਦਾ ਸ਼ਾਸਨ ਕਰ ਲਾ। ਤਾਂ ਆਪਾਂ ਉਸ ਕਿਲ੍ਹੇ ਦੇ ਵਿੱਚ ਲੈ ਪਹੁੰਚੇ ਹੋਏ ਹਾਂ ਤੇ ਹੋਰ ਵੀ ਬਹੁਤ ਸਾਰੀਆਂ ਇਤਿਹਾਸਕ ਗੱਲਾਂ ਵੀ ਸ਼ਾਮ ਸਿੰਘ ਅਟਾਰੀਵਾਲਾ, ਮਤਲਬ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਨੇ ਵੀ ਇਸ ਕਿਲ੍ਹੇ ਨੂੰ ਆਪਣੀ ਫੌਜ ਭੇਜ ਕੇ ਆਪਣੇ ਕਬਜ਼ੇ 'ਚ ਕਰ ਲਿਆ ਸੀਗਾ। ਆ ਇੱਕ ਬੁਰਜ ਵਾਲੇ ਪਾਸੇ ਆ ਗਏ ਆ। ਇੱਥੇ ਕੀ ਹੁੰਦਾ ਸੀ ਕਿ ਇੱਥੇ ਤੋਪ ਵਗੈਰਾ ਖੜ ਜਾਂਦੀ ਹੁੰਦੀ ਸੀਗੀ ਤੇ ਇੱਥੋਂ ਫਿਰ ਆ ਬੈਰਲਾਂ ਦੇ ਵਿੱਚ ਦੀ, ਕਿਉਂਕਿ ਰਫਲਾਂ ਦੇ ਸਾਈਜ਼ ਬਹੁਤ ਵੱਡੇ ਹੁੰਦੇ ਸੀ ਉਦੋਂ। ਤੁਸੀਂ ਦਰਬਾਰ ਸਾਹਿਬ ਜਾਓਗੇ ਨਾ ਅੰਮ੍ਰਿਤਸਰ ਸਾਹਿਬ, ਉੱਥੇ ਮਿਊਜ਼ੀਅਮ ਦੇ ਵਿੱਚ ਦੇਖੋਗੇ ਵੱਡੀਆਂ ਵੱਡੀਆਂ ਰਫਲਾਂ ਦੀਆਂ ਨਾਲਾਂ ਸੱਤ ਸੱਤ ਅੱਠ ਅੱਠ ਫੁੱਟ ਲੰਮੀਆਂ ਹੋਣਗੀਆਂ, ਉਹ ਇੱਥੋਂ ਪਾ ਦਿੱਤੀਆਂ ਜਾਂਦੀਆਂ ਸੀਗੀਆਂ। ਮਤਲਬ ਉਦਾਹਰਨ ਵਜੋਂ ਉਹਦੀ ਉਦਾਹਰਨ ਦੇ ਰਿਹਾ ਮੈਂ, ਉਨੀਆਂ ਲੰਮੀਆਂ ਰਫਲਾਂ ਹੁੰਦੀ, ਇੱਥੋਂ ਤੇ ਪਾ ਕੇ ਥੱਲੇ ਫਾਇਰ ਕੀਤਾ ਜਾਂਦਾ। ਇਹ ਸੀਗੇ ਜਮਾਂ ਜੜ 'ਚ ਫਾਇਰ ਹੁੰਦਾ, ਇੱਥੋਂ ਇੱਥੋਂ ਥੋੜ੍ਹਾ ਜਿਹਾ ਤਾਂ। ਤੇ ਆਹ ਵੱਡੇ ਮਘੋਰੇ ਹੁੰਦੇ ਸੀਗੇ, ਇਹ ਵੀ ਮਤਲਬ ਕਿ ਬਰੂਦ ਬੰਬ ਸਿੱਟਣ ਵਾਸਤੇ। ਤੇ ਇਦੋਂ ਬਿਨਾਂ ਇੱਥੇ ਜੋ ਤੋਪ ਖੜੀ ਹੁੰਦੀ ਸੀ ਨਾ, ਤੋਪ ਦੀ ਜਿਹੜੀ ਨਾਲ ਹੁੰਦੀ ਸੀ ਇਹਨੂੰ ਸੁਧਾਰ ਕਰ ਦਿੱਤਾ ਗਿਆ ਵਾ। ਕਈਆਂ ਦੇ ਮੂੰਹ ਬਹੁਤ ਖੁੱਲੇ ਹੁੰਦੇ ਸੀ, ਉਹਦੇ ਵਿੱਚ ਦੀ ਨਾਲ ਬਣੀ ਤਣੀ ਤੋਪ ਉਹਦੀ ਬਾਹਰ ਨਿਕਲ ਜਾਂਦੀ ਸੀਗੀ। ਮਤਲਬ ਕਿ ਫਾਇਰ ਕਰਨ ਵਾਸਤੇ ਕਿ ਬੁਰਜ ਬਣਾਏ ਜਾਂਦੇ ਸੀਗੇ ਇਸ ਤਰੀਕੇ ਦੇ ਨਾਲ। ਇੱਥੇ ਇੱਕੋ ਟਾਈਮ ਤਿੰਨ ਬੰਦੇ ਰਫਲਾਂ ਪਾ ਕੇ ਵੀ ਖੜ ਸਕਦੇ ਸੀ, ਜਾਂ ਇੱਕ ਬੰਦਾ ਮੋਰਚਾ ਸਾਂਭ ਸਕਦਾ ਸੀ, ਕਦੇ ਨਾਲ ਇੱਧਰ ਪਾ ਲਈ, ਕਦੇ ਇੱਥੇ, ਕਦੇ ਇੱਥੇ। ਇਸ ਤਰੀਕੇ ਦੇ ਨਾਲ ਹੀ ਇਹ ਸੇਫਟੀ ਵਜੋਂ ਬਣਾਇਆ ਗਿਆ ਸੀਗਾ, ਮਤਲਬ ਕਿਲ੍ਹਾ ਸੁਰੱਖਿਅਤ ਕਿਲ੍ਹਾ। ਮੇਨ ਨੈਸ਼ਨਲ ਹਾਈਵੇ ਜਦੋਂ ਆਪਾਂ jammu ਨੂੰ ਜਾਵਾਂਗੇ kathua ਲੰਘ ਕੇ, ਤਾਂ ਤਕਰੀਬਨ ਹੀਰਾ ਨਗਰ ਕਸਬਾ ਵਾ, ਉੱਥੇ ਇਹ ਕਿਲ੍ਹਾ ਪੈਂਦਾ ਵਾ। ਉਸ ਕਿਲ੍ਹੇ 'ਚ ਲੈ ਕੇ ਆਏ, ਪੰਜ kilometre main highway, national highway ਤੋਂ ਹਟਵਾਂ ਕਿਲ੍ਹਾ ਵਾ। ਆਹ ਦੇਖੋ, ਤੁਹਾਨੂੰ ਬੁਰਜਾਂ ਦੇ ਦੱਸ ਜਾਣਗੇ ਇਦਾਂ ਕਰਕੇ। ਫੁੱਲ ਸਿਕਿਉਰਿਟੀ ਵਾਲਾ ਕਿਲ੍ਹਾ ਸੀਗਾ ਸਾਡੇ maharaja Ranjit Singh ਜੀ ਦਾ। ਯਾਰ ਇਹ ਜਿੱਤਿਆ ਹੋਇਆ ਏਰੀਆ ਸੀਗਾ ਤੇ ਇਹ ਕਹਿ ਸਕਦੇ ਆ ਕਿ ਡੋਗਰਿਆਂ ਨੂੰ ਗੁਰੂ ਆਪਣਾ ਆਪਣੇ ਮਹਾਰਾਜਾ ਸਾਹਿਬ ਨੇ ਦਿੱਤਾ ਸੀ, ਭਾਈ ਤੁਸੀਂ ਓਨਾ ਚਿਰ ਸ਼ਾਸਨ ਕਰ ਲਓ। ਆਪਾਂ ਇਸ ਰੂਟ ਵੱਲ ਨੂੰ ਅੱਗੇ ਵਧਦੇ ਜਾਂਦੇ ਆ। ਜਿਹੜਾ ਇੱਥੇ ਮੰਦਿਰ ਵੀ ਬਣਿਆ ਹੈਗਾ ਨਾ ਇੱਥੇ ਪਾਸੇ, ਇਹ ਮੰਦਿਰ ਦਾ ਨਿਰਮਾਣ ਰਾਜਾ ਗੁਲਾਬ ਸਿੰਘ ਨੇ ਕੀਤਾ ਸੀਗਾ। ਜਿਹੜੇ ਡੋਗਰੇ ਸੀ ਇਹ ਤਿੰਨ ਭਰਾ ਸੀ, ਤਿਕੜੀ ਦੇ ਤੌਰ ਤੇ ਜਾਣੇ ਜਾਂਦੇ ਸੀ, ਜਿਨ੍ਹਾਂ ਦੇ ਵਿੱਚ ਰਾਜਾ ਗੁਲਾਬ ਸਿੰਘ, ਰਾਜਾ ਧਿਆਨ ਸਿੰਘ, ਰਾਜਾ ਸੁਚੇਤ ਸਿੰਘ, ਇਹ ਤਿੰਨ ਸੀਗੇ। ਤਿੰਨਾਂ ਦੀ ਤਿਕੜੀ ਦਾ ਮਤਲਬ ਕਹਿ ਦਿਓ ਕਿ ਲਾਹੌਰ ਦਰਬਾਰ ਦੇ ਵਿੱਚ ਚੰਗਾ ਇੱਜ਼ਤ ਮਾਣ ਸੀ, ਮਹਾਰਾਜਾ ਸਾਹਿਬ ਤਿੰਨਾਂ ਨੂੰ ਸਤਿਕਾਰ ਦਿੰਦੇ ਸੀਗੇ। ਪਰ ਇਹਨਾਂ ਦੇ ਨਾਂ ਦੇ ਨਾਲ ਇਹ ਵੀ ਕਲੰਕ ਇੱਕ ਜੁੜਿਆ ਹੋਇਆ ਵਾ ਕਿ ਇਹਨਾਂ ਨੇ ਲਾਹੌਰ ਦਰਬਾਰ ਦੇ ਵਿੱਚ ਸਾਜ਼ਿਸ਼ਾਂ ਵੀ ਕੀਤੀਆਂ ਸੀਗੀਆਂ, ਜਿਹੜੀਆਂ ਕਿ ਬੱਚਾ ਬੱਚਾ ਜਾਣਦਾ। ਆਹ ਦੇਖੋ, ਇਸ ਦੇ ਬੁਰਜ ਵਗੈਰਾ ਤਾਂ ਤੂੰ ਗੋਪੀ ਵੀਰੇ ਦਿਖਾ ਦਿਓ। ਇਹ ਸਿਕਿਉਰਿਟੀ ਵਾਸਤੇ ਹੀ ਹੁੰਦੇ ਸੀ, ਮਤਲਬ ਸਿਕਿਉਰਿਟੀ ਤੌਰ ਤੇ ਮਜ਼ਬੂਤ ਸੀ। ਇੱਥੇ ਕਿ ਇੱਥੇ ਜੇਲ੍ਹ ਵੀ ਰਹੀ ਆ, ਦੱਸਿਆ ਜਾਂਦਾ ਵੀ ਇੱਥੇ ਜੇਲ੍ਹ ਵੀ ਬਣੀ ਰਹੀ ਆ, ਕਿਉਂਕਿ ਬਾਅਦ ਦੇ ਵਿੱਚ ਜਿਹੜੀ ਨਵੀਂ ਇਮਾਰਤ ਇੱਧਰਲੇ ਪਾਸੇ ਖੰਡਰ ਹੋਈ ਦੱਸੂਗੀ ਤੁਹਾਨੂੰ। ਕੋਸ਼ਿਸ਼ ਕਰਾਂਗੇ ਉੱਧਰਲੇ ਪਾਸੇ ਚੱਲਾਂਗੇ ਆਪਾਂ। ਇੱਥੇ ਖੂਹ ਲਵਾਏ ਗਏ ਸੀ, ਇੱਕ ਤਾਂ ਖੂਹ ਵੱਡਾ ਇੱਥੇ ਆ, ਉਹ ਜੇ ਲੱਭ ਗਿਆ ਕੋਈ ਲੱਭਣਾ ਪਊਗਾ ਇੱਥੇ ਆਪਾਂ ਨੂੰ, ਤੇ ਇੱਕ ਵੱਡਾ ਸੱਤ ਖੂਹ ਇਦੋਂ ਬਿਨਾਂ ਅਲੱਗਾ ਤੋਂ ਹੈਗੇ ਆ, ਉਹ ਉਹ ਬਾਹਰਲੇ ਪਾਸੇ ਆ। ਆਓ ਕਰ ਇੱਧਰਲੇ ਪਾਸੇ ਚੱਲ ਗਏ। ਜਿਹੜਾ ਰਾਜਾ ਗੁਲਾਬ ਸਿੰਘ ਸੀ, ਇਹ ਰਾਜ ਭਾਗ ਸੌਂਪਿਆ ਸੀਗਾ ਅਠਾਰਾਂ ਸੌ ਬਾਈ ਈਸਵੀ ਦੇ ਵਿੱਚ maharaja Ranjit Singh ਜੀ ਨੇ ਗੁਲਾਬ ਸਿੰਘ ਜੀ ਨੂੰ। ਗੁਲਾਬ ਸਿੰਘ ਜੀ ਦਾ ਮੁੰਡਾ ਸੀਗਾ ਰਣਬੀਰ ਸਿੰਘ, ਰਣਵੀਰ ਸਿੰਘ ਜੀ ਦਾ ਮੁੰਡਾ ਸੀਗਾ ਪ੍ਰਤਾਪ ਸਿੰਘ, ਪ੍ਰਤਾਪ ਸਿੰਘ ਦਾ ਮੁੰਡਾ ਸੀਗਾ ਹਰੀ ਸਿੰਘ, ਜਿਹੜਾ ਕਿ ਉਸ ਸਮੇਂ jammu kasmir ਦਾ ਆਖਰੀ ਰਾਜਾ ਹੋਇਆ। ਆਪਣਾ ਹਰੀ ਸਿੰਘ ਦਾ ਮੁੰਡਾ ਗਾ ਡਾਕਟਰ ਕਰਨ ਸਿੰਘ ਵੀ ਹੈਗਾ ਵਾ, ਹੁਣ ਤਾਂ ਪੋਤੇ ਵੀ ਉਹਦੇ ਹੈਗੇ ਆ। ਤੁਸੀਂ ਉਹ ਆਪਣਾ jammu kasmir ਦੀ ਹਿਸਟਰੀ ਕੱਢੋਗੇ ਤਾਂ ਤੁਹਾਨੂੰ ਬਹੁਤ ਕੁਝ ਨਿਕਲ ਆਊਗਾ। ਮਤਲਬ ਇਹਨਾਂ ਨੂੰ ਰਾਜ ਭਾਗ ਆਪਣੇ maharaja Ranjit Singh ਨੇ ਦਿੱਤਾ ਸੀਗਾ। ਅਠਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ ਦੱਸਿਆ ਜਾਂਦਾ ਵੀ ਹਰਸ਼ਾਮ ਸਿੰਘ ਅਟਾਰੀਵਾਲਾ ਜੀ ਨੇ ਇੱਥੇ ਆਪਣੀ ਫੌਜ ਭੇਜੀ ਸੀਗੀ, ਮਤਲਬ ਵੀ ਇਸ ਕਿਲ੍ਹੇ ਨੂੰ ਜਿੱਤਣ ਲਈ। ਜਸਰੋਟਾ ਕਿਲ੍ਹਾ, ਜਸਰੋ ਜਸਰੋਟਾ ਕਿਲ੍ਹਾ ਵਾ ਉੱਥੇ ਵੀ, ਉਹ ਵੀ kathua 'ਚ ਪੈਂਦਾ, ਤੇ ਇੱਕ ਆਹ ਜਸਮੇਰਗੜ੍ਹ ਕਿਲ੍ਹਾ। ਇਹਨਾਂ ਕਿਲ੍ਹਿਆਂ ਦੇ ਵਿੱਚ ਆਪਣੀ ਫੌਜ ਭੇਜੀ ਸੀ ਸ਼ਾਮ ਸਿੰਘ ਅਟਾਰੀਵਾਲਾ ਜੀ ਨੇ। ਇਹ ਟੁੱਟ ਫੁੱਟ ਚੁੱਕਿਆ ਸੀ ਕਿਲ੍ਹਾ, ਕਿਉਂਕਿ ਕਬਜ਼ਾ ਹੋ ਗਿਆ ਸੀਗਾ ਫਿਰ ਸਿੱਖਾਂ ਦਾ ਇਸ ਤੇ, ਕਿਉਂਕਿ ਬਹੁਤ ਸਾਰੇ ਹਮਲਾਵਰ ਵੀ ਆਉਂਦੇ ਰਹੇ, ਸਿੱਖਾਂ ਦਾ ਵੀ ਹਮਲਾ ਇੱਥੇ ਹੁੰਦਾ ਰਿਹਾ, ਕਿਉਂਕਿ ਗੜੋ ਗੜਬੜੀਆਂ ਫੈਲਣ ਲੱਗ ਗਈਆਂ ਹਨਾ। ਜਿਹੜਾ ਗੁਲਾਬ ਸਿੰਘ ਸੀਗਾ ਨਾ, ਇਹ ਬਹੁਤ ਚਤਰ ਚਲਾਕ ਸੀ। ਕਾਰਨ ਕਿਵੇਂ ਕਿ ਇਹ ਜਦੋਂ ਸਿੱਖ ਸਿੱਖ ਐਗਲੋ ਯੁੱਧ ਹੋਇਆ ਜਦੋਂ, ਤਾਂ ਉਹਨਾਂ ਯੁੱਧਾਂ ਦੇ ਵਿੱਚ ਕੀ ਹੋਇਆ ਕਿ ਜਿਹੜੇ ਅੰਗਰੇਜ਼ ਸੀ ਇਹ ਜਿੱਤ ਗਏ ਸੀਗੇ। ਜਦੋਂ ਜਿੱਤ ਗਏ ਤਾਂ ਉਹਨਾਂ ਨੂੰ ਜਿੱਤਣ ਤੋਂ ਬਾਅਦ ਸਿੱਖ ਫੌਜ ਤੇ ਲਾਹੌਰ ਦਰਬਾਰ ਤੇ ਕਰੋੜਾਂ ਦਾ ਕਰਜ਼ਾ ਪਾਤਾ ਵੀ ਤੁਹਾਡੇ ਕਰਕੇ ਸਾਡਾ ਕਰੋੜਾਂ ਦਾ ਨੁਕਸਾਨ ਹੋਇਆ, ਵੀ ਤੁਸੀਂ ਇਹ ਭਰੋ ਨੁਕਸਾਨ। ਤਾਂ ਫਿਰ ਉਹ ਨੁਕਸਾਨ ਤਾਂ ਹੁਣ ਸਿੱਖ ਫੌਜ ਉਸ ਸਮੇਂ ਇੰਨੀ ਸੰਗਠਿਤ ਨਹੀਂ ਸੀਗਾ, ਕੋਈ ਆਗੂ ਨਹੀਂ ਸੀ ਰਿਹਾ, ਹਨਾ। ਮਾ ਦਲੀਪ ਸਿੰਘ ਜੀ ਨਿਆਣ ਉਮਰ ਦੇ ਵਿੱਚ ਸੀਗੇ, ਵਲਾਇਤ ਦੀ ਤਿਆਰੀ ਸੀ, ਤਾਂ ਇੱਕ ਮਤਲਬ ਕਹਿ ਸਕਦੇ ਹਾਂ ਕਿ ਬਹੁਤ ਯਾਰ ਔਖੀ ਘੜੀ ਸੀ ਆਪਣੀ ਕੌਮ ਦੇ ਉੱਤੇ। ਤਾਂ ਉਸ ਵਕਤ ਫਿਰ ਗੁਲਾਬ ਸਿੰਘ ਡੋਗਰੇ ਨੇ ਕੀ ਕੀਤਾ ਵੀ ਆਪਦੇ ਕੋਲੋਂ ਪਝੱਤਰ ਲੱਖ ਰੁਪਇਆ ਅੰਗਰੇਜ਼ਾਂ ਨੂੰ ਦਿੱਤਾ ਵੀ ਲਾਹੌਰ ਦਰਬਾਰ ਜਾਣੇ ਤੁਸੀਂ, ਦਰਬਾਰ ਤੋਂ ਤੁਸੀਂ ਜਾਣੋ, ਪਰ ਮੈਨੂੰ jammu kasmir ਦੇ ਦਿਓ। ਉਹਨੇ ਪਝੱਤਰ ਲੱਖ ਰੁਪਇਆ ਦੇ ਕੇ jammu kasmir ਦਾ ਮਹਾਰਾਜਾ ਦਾ ਖਿਤਾਬ ਲੈ ਲਿਆ ਸੀ। ਇਸ ਤੋਂ ਪਹਿਲਾਂ ਰਾਜਾ ਸ਼ਬਦ ਜੁੜਦਾ ਸੀ ਗੁਲਾਬ ਸਿੰਘ ਦੇ ਨਾਲ, ਤਾਂ ਪਝੱਤਰ ਲੱਖ ਲੈਣ ਤੋਂ ਬਾਅਦ ਅੰਗਰੇਜ਼ਾਂ ਨੇ ਕਿਹਾ ਵੀ ਚੱਲ ਤੂੰ ਮਹਾਰਾਜਾ ਬਣ ਜਾ, ਤਾਂ ਇਸ ਕਰਕੇ ਮਹਾਰਾਜਾ ਖਿਤਾਬ ਫਿਰ ਉਹਨਾਂ ਨੇ ਲੈ ਲਿਆ ਸੀਗਾ ਗੁਲਾਬ ਸਿੰਘ ਨੇ, ਡੋਗਰੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਵੀ ਆਹ ਮਾਂ ਬੁਰਜ ਬਣੇ ਹੋਏ ਆ। ਅਲੱਗਾ ਤੋਂ ਆਪਾਂ ਇੱਧਰਲੇ ਸਾਈਡ ਵੀ ਆਪਾਂ ਜਾ ਕੇ ਹੋਰ ਅੱਗੇ ਗੱਲਬਾਤ ਕਰਦੇ ਹਾਂ। ਤੇ ਆਹ ਏਰੀਆ ਨਾ ਜਿਹੜਾ ਇੱਧਰਲੇ ਪਾਸੇ ਆਹ ਤਾਰ ਲੱਗੀ ਵਾਲਾ ਦਿਸ ਰਿਹਾ ਹੋਊਗਾ ਤੁਹਾਨੂੰ, ਇਹ ਜੰਗਲ ਜਿਹਾ ਬਣਿਆ ਪਿਆ, ਇਹਦੇ ਵਿੱਚ ਦੱਸਿਆ ਜਾਂਦਾ ਵੀ ਜੇਲ੍ਹ ਬਣੀ ਹੋਈ ਸੀ। ਤੇ ਇਹ ਖੂਹ ਵੀ ਬਹੁਤ ਪੁਰਾਣਾ ਵਾ। ਇਸ ਖੂਹ ਦੇ ਵਿੱਚੋਂ ਪਾਣੀ ਜਸਰੋਟਾ ਕਿਲ੍ਹੇ ਦੇ ਵਿੱਚ ਜਾਂਦਾ ਸੀ। ਜਸਰੋਟਾ ਕਿਲ੍ਹਾ kathua ਦੇ ਕੋਲ ਪੈਂਦਾ ਵਾ। ਉਹਦੀ ਵੀ ਵੀਡੀਓ ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਹੋ, ਜਾਂ ਪਾ ਦਿਆਂਗੇ ਤੁਹਾਡੇ ਉਸ ਦਾ, ਉਹ ਪਹਿਲਾਂ ਪਾ ਦਈਏ ਜਾਂ ਇਹ ਪਹਿਲਾਂ ਪਾ ਦਈਏ, ਆਓ ਦੇਖ ਲਾਂਗੇ। ਆਹ ਦੇਖੋ ਪੱਥਰਾਂ ਦਾ ਬਣਿਆ ਹੋਇਆ ਕਿਲ੍ਹਾ ਤੇ ਪਾਣੀ ਇਸ ਕਿਲ੍ਹੇ 'ਚ, ਇਸ ਖੂਹ ਦੇ ਵਿੱਚ ਹਜੇ ਵੀ ਹੈਗਾ ਵਾ। ਮਤਲਬ ਗੁਣਵੱਤਾ ਵਜੋਂ ਪਾਣੀ ਇਹ ਬਹੁਤ ਚੰਗਾ ਸੀਗਾ। ਜਦੋਂ ਬੋਲਦੇ ਹਾਂ ਆਵਾਜ਼ ਗੂੰਜ ਰਹੀ ਹੈ ਵਿੱਚ। ਆਓ ਇੱਧਰਲੇ ਪਾਸੇ ਚੱਲ ਗਏ। ਆ ਆ ਬੁਰਜ ਬਹੁਤ ਵੱਡਾ ਸੀ ਇੱਥੇ, ਆ ਵੱਡਾ ਬੁਰਜ ਸੀਗਾ ਇਹ। ਆਪਾਂ ਹੁਣ ਸਾਹਮਣੇ ਵਾਲੇ ਪਾਸੇ ਚੱਲਦੇ ਹਾਂ। ਮਤਲਬ ਸਿਕਿਉਰਿਟੀ ਵਾਈਜ਼ ਬਹੁਤ ਤਕੜਾ ਤੇ ਵੱਡਾ ਕਿਲ੍ਹਾ ਸੀਗਾ, ਮਤਲਬ ਲੜਾਕੂਆਂ ਵਾਲਾ ਕਿਲ੍ਹਾ ਸੀਗਾ ਇਹ, ਤੇ ਚੰਗੀ ਸੁਰੱਖਿਆ ਤਕੜੀ ਰਹੀ ਸੀ ਇੱਥੇ, ਕਿਉਂਕਿ ਪੁਰਾਣਾ ਬਣਿਆ ਸੀ। ਉਦੋਂ ਬਾਅਦ ਸਮੇਂ-ਸਮੇਂ ਤੇ ਰਿਪੇਅਰ ਹੁੰਦੇ ਰਹੇ। ਹੀਰਾ ਸਿੰਘ ਕੋਲ ਜਦੋਂ ਆ ਗਿਆ ਸੀ ਇਹ ਕਿਲ੍ਹਾ, ਤਾਂ ਉਹਨੇ ਵੀ ਕਾਫੀ ਇਸ ਕਿਲ੍ਹੇ ਤੇ ਖਰਚਾ ਕੀਤਾ ਸੀ, ਦੱਸਿਆ ਜਾਂਦਾ ਵਾ। ਕਿਉਂਕਿ ਖਰਚਾ ਕਿੱਥੋਂ ਹੋਇਆ ਹੋਊਗਾ? ਖਰਚਾ ਹੋਇਆ ਸੀਗਾ maharaja Ranjit Singh ਦੇ ਖਜ਼ਾਨੇ 'ਚ, ਕਿਉਂਕਿ ਇਹ ਸਿੱਧਾ ਸ਼ਾਸਨ maharaja Ranjit Singh ਜੀ ਕੋਲ ਸੀ। ਉਰੇ ਆਓ ਇੱਕ ਚੀਜ਼ ਦਿਖਾ ਦਿਆਂ, ਗੋਪੀ ਵੀਰੇ ਕੈਮਰਾ ਮਾਰਿਓ। ਇਹਦੇ ਨਾਲ ਨਾਲ ਨਾ ਖਾਈ ਦਿਸੂਗੀ, ਆਹ ਥੱਲੇ ਤੁਹਾਨੂੰ ਖਾਈ ਦਿਸੂਗੀ। ਇਹ ਖਾਈ ਦੇ ਵਿੱਚ ਨਾ ਪਾਣੀ ਛੱਡਿਆ ਜਾਂਦਾ ਹੁੰਦਾ ਸੀ ਤੇ ਤੇ ਇਹਦੇ ਨਾਲ ਕੀ ਸੀ, ਇਹਦੇ ਵਿੱਚ ਜੀਵ ਜੰਤੂ ਛੱਡੇ ਜਾਂਦੇ ਸੀ, ਜਿਹਦੇ ਵਿੱਚ ਮਤਲਬ ਕੋਈ ਖਿਲੇ ਕਿਲੇ ਨੂੰ ਕੋਈ ਤੈਰ ਕੇ ਜਾਂ ਨੇੜੇ ਪਾਰ ਨਾ ਕਰੇ। ਜੇ ਕੋਈ ਪਾਣੀ ਦੇ ਸੰਪਰਕ 'ਚ ਆਉਂਦਾ ਸੀ ਤਾਂ ਉਹਦੇ ਨਾਲ ਕੀ ਸੀਗੇ, ਫਿਰ ਜੀਵ ਜੰਤੂ ਲੜ ਜਾਂਦੇ ਸੀ, ਤੇ ਜੇ ਕੋਈ ਉਹਨਾਂ ਤੋਂ ਬਚ ਕੇ ਆਊ ਤਾਂ ਫਿਰ ਫੈਰ ਤਾਂ ਮਾਰ ਹੀ ਸਕਦੇ ਸੀਗੇ, ਹਨਾ। ਆ ਇੱਧਰਲੇ ਪਾਸੇ ਵੀ ਤੁਹਾਨੂੰ ਚਾਰੇ ਪਾਸੇ ਦੇ ਖਾਈ ਬਣੀ ਹੋਈ ਨਜ਼ਰ ਆਊਗੀ। ਕੋਸ਼ਿਸ਼ ਕਰਾਂਗੇ ਡਰੋਨ ਚਲਾ ਕੇ ਵੀ ਤੁਹਾਨੂੰ ਦਿਖਾਉਣ ਦੀ, ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਿਹੜਾ ਸੀਗੇ ਆਪਣਾ ਇਹਨਾਂ ਦਾ ਜਿਹੜਾ ਡੋਗਰਿਆਂ ਦਾ ਨਾ ਆਖਰੀ ਸਮਾਂ ਬਹੁਤ ਮਾੜਾ ਹੋਇਆ ਸੀ। ਜਿਵੇਂ ਧਿਆਨ ਸਿੰਘ ਡੋਗਰੇ ਦਾ ਕਤਲ ਲਹਿਣਾ ਸਿੰਘ ਤੇ ਅਜੀਤ ਸਿੰਘ ਸੰਧਾਵਾਲੀਆ ਨੇ ਕਰਤਾ ਸੀਗਾ। ਜਦੋਂ ਨਾ ਸ਼ੇਰ ਸਿੰਘ ਤੇ ਉਹਨਾਂ ਦੇ ਮਹਾਰਾਜਾ ਸ਼ੇਰ ਸਿੰਘ, maharaja Ranjit Singh ਦੇ ਸੁਪੁੱਤਰ ਮਹਾਰਾਜਾ ਸ਼ੇਰ ਸਿੰਘ ਤੇ ਉਹਨਾਂ ਦੇ ਸੁਪੁੱਤਰ ਪ੍ਰਤਾਪ ਸਿੰਘ ਦਾ ਕਤਲ ਕਰਕੇ ਲਹਿਣਾ ਸਿੰਘ ਮਜੀਠੇ ਅਜੀਤ ਸਿੰਘ ਲਾਹੌਰ ਕਿਲ੍ਹੇ ਤੇ ਕਬਜ਼ਾ ਕਰਨ ਚੱਲੇ ਸੀ, ਤਾਂ ਉਹ ਗਾਂਹ ਆਉਂਦਾ ਆਉਂਦਾ ਕਿਤੇ ਧਿਆਨ ਸਿੰਘ dogra ਟੱਕਰ ਗਿਆ। ਅਜੀਤ ਸਿੰਘ ਨੇ ਪੁੱਛਿਆ ਵੀ ਹੁਣ ਮਹਾਰਾਜਾ ਕੌਣ ਬਣੂਗਾ? ਤਾਂ ਦਲੇ ਆਪਣਾ ਧਿਆਨ ਸਿੰਘ ਡੋਗਰੇ ਨੇ ਆਖਿਆ ਵੀ ਹੁਣ ਮਹਾਰਾਜਾ ਬਣੂਗਾ ਦਲੀਪ ਸਿੰਘ, ਤੇ ਫਿਰ ਵਜ਼ੀਰ ਕੌਣ ਬਣੂਗਾ? ਧਿਆਨ ਸਿੰਘ dogra ਕਹਿੰਦਾ ਵੀ ਮੈਥੋਂ ਬਿਨਾਂ ਕੌਣ ਬਣ ਜੂ। ਇੰਨੀ ਗੱਲ ਕਹਿਣ ਦੀ ਦੋ ਦੇਰ ਸੀਗੇ ਕਿ ਲਹਿਣਾ ਸਿੰਘ ਸੰਧਾਵਾਲੀਆ ਨੇ ਸਿੱਧਾ ਫੈਰ ਮਾਰਿਆ ਤੇ ਧਿਆਨ ਸਿੰਘ dogra ਸੱਟ ਤਾ, ਮਤਲਬ ਖਾ ਪਾਣੀ ਪਾਣੀ ਕਰਦਾ ਉਹ ਪੂਰਾ ਹੋ ਗਿਆ ਸੀਗਾ। ਜਦੋਂ ਇਹ ਗੱਲ ਫਿਰ ਹੀਰਾ ਸਿੰਘ ਨੂੰ ਪਤਾ ਲੱਗੀ ਤਾਂ ਹੀਰਾ ਸਿੰਘ ਨੇ ਫਿਰ ਇਸ ਲਹਿਣਾ ਸਿੰਘ ਮਜੀਦ ਸੰਧਾਵਾਲੀਆ, ਲਹਿਣਾ ਸਿੰਘ ਸੰਧਾਵਾਲੀਆ ਤੇ ਅਜੀਤ ਸਿੰਘ ਸੰਧਾਵਾਲੀਆ, ਇਹਨਾਂ ਦਾ ਹੀਰਾ ਸਿੰਘ ਨੇ ਕਤਲ ਕਰਤਾ ਸੀ। ਤੇ ਉਦੋਂ ਬਾਅਦ ਕੁਝ ਸਮਾਂ ਪਾ ਕੇ ਹੀਰਾ ਸਿੰਘ ਕੀ ਹੋਇਆ, dogra ਕੀ ਹੋਇਆ, ਸਮਾਨ ਲੱਦ ਕੇ ਇੱਧਰ ਤੁਰ ਪਿਆ ਸੀਗਾ ਆਪਣਾ ਦੂਜੇ ਪਾਸੇ ਵੀ kasmir ਵਾਲੇ ਪਾਸੇ ਨੂੰ ਤੁਰ ਪਿਆ। ਜਦੋਂ ਜਦੋਂ ਉਧਰ ਨੂੰ ਤੁਰ ਪਿਆ ਤਾਂ ਫਿਰ ਰਾਹ ਦੇ ਵਿੱਚ ਸ਼ਾਮ ਸਿੰਘ ਅਟਾਰੀ ਵਾਲੇ ਟੱਕਰ ਗਏ ਸਿੱਖ ਫੌਜਾਂ ਦੇ ਨਾਲ। ਇਹਨਾਂ 'ਚ ਵੀ ਪੂਰਾ ਗੁੱਸਾ ਸੀਗਾ ਵੀ ਹੀਰਾ ਸਿੰਘ ਨੂੰ ਸਬਕ ਸਿਖਾਇਆ ਜਾਵੇ। ਇਹਨਾਂ ਨੇ ਫਿਰ ਜਿੰਨੇ ਡੋਗਰੇ ਸੀ ਉਹ ਸਾਰੇ ਖਤਮ ਕੀਤੇ ਤੇ ਹੀਰਾ ਸਿੰਘ ਦੀ ਵੀ ਧੌਣ ਵੱਢਤੀ ਸੀਗੀ। ਤੇ ਸੁਚੇਤ ਸਿੰਘ ਦਾ ਕਤਲ ਵੀ ਹੀਰਾ ਸਿੰਘ ਦੀ ਫੌਜ, ਜਿਹੜਾ ਕਿ ਚਾਚਾ ਸੀਗਾ ਆਪਣਾ ਇਹਦਾ ਹੀਰਾ ਸਿੰਘ ਦਾ, ਤੇ ਉਸ ਫੌਜ ਦੇ ਨਾਲ ਹੋ ਗਿਆ ਸੀਗਾ ਸੁਚੇਤ ਸਿੰਘ ਦਾ ਕਤਲ। ਹੀਰਾ ਸਿੰਘ ਦੀ ਫੌਜ ਨੇ ਮੰਨ ਕੇ ਚੱਲੋ ਵੀ ਸੁਚੇਤ ਸਿੰਘ ਦਾ ਕਤਲ ਕਰਤਾ ਸੀਗਾ। ਤੇ ਇਸ ਤਰੀਕੇ ਨਾਲ ਇਹਨਾਂ ਦਾ ਪਰਿਵਾਰ ਖਤਮ ਹੋ ਗਿਆ ਸੀ। ਗੁਲਾਬ ਸਿੰਘ ਡੋਗਰੇ ਦਾ ਪਰਿਵਾਰ ਹਜੇ ਹੈਗਾ ਵਾ ਤੇ ਬਾਕੀਆਂ ਦਾ ਤਾਂ ਕਿਉਂਕਿ ਗਾ ਜਵਾਕ ਹੋਣਗੇ, ਮਤਲਬ ਇਹਨਾਂ ਦਾ ਅੰਤ ਵੀ ਮਾੜਾ ਹੀ ਹੋਇਆ ਸੀ, ਕਤਲੋਗਾਰਤ, ਕਿਉਂਕਿ ਬੁਰਸ਼ਾਗਰਦੀ ਵਾਲਾ ਮਾਹੌਲ ਚਾਰੇ ਪਾਸੇ ਉਦੋਂ ਫੈਲ ਗਿਆ ਸੀਗਾ। ਸੋ ਦਰਸ਼ਕੋ, ਤੁਸੀਂ ਇਹ ਕਿਲ੍ਹਾ ਦੇਖਿਆ ਜਿਹੜਾ ਕਿ ਨੈਸ਼ਨਲ ਹਾਈਵੇ ਤੋਂ ਪੰਜ ਕਿਲੋਮੀਟਰ ਹਟਵਾਂ kathua ਦੇ ਵਿੱਚ jammu kasmir ਦੇ ਵਿੱਚ ਪੈ ਜਾਂਦਾ, jammu ਦੇ ਵਿੱਚ ਪੈ ਜਾਂਦਾ। ਬਹੁਤ ਖੂਬਸੂਰਤ ਕਿਲ੍ਹਾ ਸੀ ਜਸਮੇਰਗੜ੍ਹ ਕਿਲ੍ਹਾ। ਤਾਂ ਇਹ ਨਾ ਜਿਹੜਾ jammu ਸੀ, jammu kasmir ਸੀ, ਇਹ ਪੁਰਾਣੇ ਸਿਲਕ ਰੂਟ ਤੇ ਪੈਂਦੀ। ਸਿਲਕ ਰੂਟ ਕਾਫੀ ਥਾਵਾਂ ਤੋਂ ਨਿਖੜਦੇ ਤੇ ਜੁੜਦੇ ਰਹੇ ਸੀ, ਉਹਨਾਂ ਉਸ ਰੂਟ ਦੇ ਵਿੱਚ jammu kasmir ਦਾ ਵੀ ਨਾਂ ਆਉਂਦਾ ਵਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।